ਚੜਦੀ ਕਲਾ ਚੜਦੀ ਕਲਾ ਕੁਝ ਨੀਹਾਂ ਕੋਈ ਤੰਗਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਚੜਦੀ ਕਲਾ ਚੜਦੀ ਕਲਾ ਕੁਝ ਨੀਹਾਂ ਕੋਈ ਤੰਗਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਕਿਵੇਂ ਮੈਡੀਕਲ ਕਰਾਉਣਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ ਹਾਂਜੀ ਚੜਦੀ ਕਲਾ ਚੜਦੀ ਕਲਾ ਕੁ ਸੁਨੇਹਾ ਕੋਈ ਤੰਗਦਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਤੇ ਮੈਡੀਕਲ ਕਰਾਉਣਾ ਸੀ ਲੈ ਕੇ ਹਸਪਤਲ ਕਿਵੇਂ ਲੈ ਕੇ ਆਏ ਚੜਦੀ ਕਲਾ ਚੜਦੀ ਕਲਾ ਕੁ ਸੁਨੇਹਾ ਕੋਈ ਤੰਗਦਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਚੜਦੀ ਕਲਾ ਚੜਦੀ ਕਲਾ ਕੋ ਸਨੇਹਾ ਕੋਈ ਪੰਗਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਕਿਵੇਂ ਮੈਡੀਕਲ ਕਰਾਉਣਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂ ਜੀ